ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਅੱਜ ਵਿਜੀਲੈਂਸ ਬਿਊਰੋ ਵੱਲੋਂ ਅੱਜ ਇੱਕ ਰਿਟਾਇਰ ਪਟਵਾਰੀ ਹੈ ਜਿਹੜਾ ਠੇਕੇ ਤੇ ਰੱਖਿਆ ਹੋਇਆ ਸੀ, ਉਸ ਨੂੰ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਫੜਿਆ ਗਿਆ ਹੈ। ਵਿਜੀਲੈਂਸ ਦੇ ਡੀਐਸਪੀ ਕੁਲਵੰਤ ਸਿੰਘ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਵਿਅਕਤੀ ਦਾ ਇਕੱਤੀ ਮਾਰਚ ਨੂੰ ਜਿਹੜਾ ਠੇਕੇ ਤੇ ਰੱਖਿਆ ਸੀਗਾ ਤੇ ਇਸ ਦਾ ਠੇਕਾ ਖਤਮ ਹੋਣਾ ਸੀਗਾ, ਲੇਕਿਨ ਇਸ ਨੇ ਕਿਸੇ ਵਿਅਕਤੀ ਤੋਂ ਦਸ ਹਜ਼ਾਰ ਅਮ, ਆਪਣਾ ਦਸ ਹਜ਼ਾਰ ਦੀ ਮੰਗ ਕੀਤੀ ਤੇ ਛੇ ਹਜ਼ਾਰ ਰੁਪਇਆ ਕੱਲ੍ਹ ਦਿੱਤਾ ਗਿਆ ਸੀ ਤੇ ਚਾਰ ਹਜ਼ਾਰ ਰੁਪਇਆ ਅੱਜ ਇਹਨਾਂ ਵੱਲੋਂ ਜੋ ਆਪ ਦਿੱਤਾ ਗਿਆ, ਤਾਂ ਇਸ ਨੂੰ ਰੰਗੇ ਹੱਥੀਂ ਇਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਇਸ ਦਾ ਮੈਡੀਕਲ ਕਰਵਾ ਕੇ ਜਿਸ ਨੂੰ ਜੇਲ੍ਹ ਭੇਜ ਦਿੱਤਾ ਗਿਆ ਤੇ ਅਗਲੀ ਕਾਰਵਾਈ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਕੁਲਵੰਤ ਸਿੰਘ, ਵਿਜੀਲੈਂਸ ਬਿਊਰੋ।
ਅੱਜ ਜਿਹੜਾ ਸਾਡੇ ਕੋਲ ਇੱਕ ਕੰਪਲੇਨੈਂਟ ਇਕਬਾਲ ਸਿੰਘ ਨੇ ਕੰਪਲੇਂਟ ਕੀਤੀ ਸੀਗੀ। ਬਲਜੀਤ ਸਿੰਘ ਨਾਂ ਦਾ ਪਟਵਾਰੀ ਹੈ ਜੀ, ਜਿਹੜੇ ਫੂਲ ਪੋਸਟਡ ਹੈ। ਉਹ ਠੇਕੇ ਦੇ ਉੱਤੇ ਜਿਹੜੇ ਪਟਵਾਰੀ ਰੱਖੇ ਹੋਏ ਨੇ, ਉਹਨਾਂ ਦੇ ਵਿੱਚ ਉਹ ਉਹਦੇ ਕੋਲੇ ਵਿਰਾਸਤ ਇੰਤਕਾਲ ਚੜਾਉਣ ਵਾਸਤੇ, ਦਰਜ ਕਰਾਉਣ ਵਾਸਤੇ ਅਹ, ਉਹਨਾਂ ਨੇ ਪੈਸਿਆਂ ਦੀ ਡਿਮਾਂਡ ਕੀਤੀ ਸੀ। ਇਹਦੇ ਤੋਂ ਦਸ ਹਜ਼ਾਰ ਦੀ ਕੁੱਲ ਮੰਗ ਕੀਤੀ ਸੀ, ਪਰ ਉਹਦੇ ਚ ਉਹਨਾਂ ਨੇ ਛੇ ਗੱਲ ਛੇ ਹਜ਼ਾਰ ਰੁਪਏ ਦੇ ਵਿੱਚ ਉਹਨਾਂ ਨੇ ਗੱਲ ਤੈਅ ਕਰ ਲਈ, ਜੋ ਦੋ ਹਜ਼ਾਰ ਕੱਲ੍ਹ ਲੈ ਲਿਆ ਸੀ ਤੋਂ ਅੱਜ ਜਿਹੜਾ ਸਾਡੇ ਕੋਲ ਉਹਨਾਂ ਨੇ ਕੰਪਲੇਂਟ ਕੀਤੀ ਵੀ ਚਾਰ ਹਜ਼ਾਰ ਰੁਪਏ ਹੋਰ ਮੰਗ ਰਿਹਾ ਸਾਡੇ ਤੋਂ ਪਟਵਾਰੀ, ਤਾਂ ਉਹਦੇ ਚ ਸਾਡੀ ਟੀਮ ਨੇ ਜਿਹੜਾ ਉੱਥੇ ਰੇਡ ਕੀਤਾ, ਉਹਦੇ ਚ ਜਿਹੜੀ ਉਹਦੇ ਤੋਂ ਚਾਰ ਹਜ਼ਾਰ ਦੀ ਰੈੱਡ ਹੈਂਡਡ ਰਿਕਵਰੀ ਹੋਈ ਹੈ ਬਲਜੀਤ ਸਿੰਘ ਪਟਵਾਰੀ ਤੋਂ।
ਇਹ ਠੇਕੇ ਤੇ ਰੱਖਿਆ ਸੀ? ਇਹ ਠੇਕੇ ਵਾਲਾ ਜੀ?
ਠੇਕੇ ਵਾਲਾ ਪਟਵਾਰੀ ਹੈ। ਦਸ ਤਰੀਕ, ਇਹ ਜਿਹੜੀ ਇਕੱਤੀ ਤਰੀਕ ਹੈ, ਇਕੱਤੀ ਮਾਰਚ ਨੂੰ ਇਹਦਾ ਠੇਕਾ ਖਤਮ ਹੋ ਰਿਹਾ ਜੀ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਖਿਲਾਫ ਮੁਕੱਦਮਾ ਦਰਜ ਕਰ ਕਰਕੇ ਅਸੀਂ ਇੱਥੇ ਚੱਲੇ ਸੀਗੇ। ਮੁਕੱਦਮੇ ਦੇ ਵਿੱਚ ਕਾਰ ਉਹਦੇ ਖਿਲਾਫ ਕਾਰਵਾਈ ਹੋ ਰਹੀ ਹੈ ਜੀ, ਉਹਦਾ ਅਰੈਸਟ ਕਰ ਲਿਆ ਮੌਕੇ ਤੇ।
ਪਹਿਲਾਂ ਤਾਂ ਨਹੀਂ ਕੋਈ ਮਾਮਲਾ ਜੀ ਉਹਦੇ ਤੇ?
ਪਹਿਲਾਂ ਜੀ ਵੈਰੀਫਾਈ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ
ਕੋਈ ਹੋਰ ਵੀ ਸਾਥੀ ਹੋਵੇ ਕੋਈ ਨਾ ਵੀ ਇਕੱਲਾ ਪਟਵਾਰੀ?
ਹਾਂ। ਇਕੱਲਾ ਪਟਵਾਰੀ ਹੈ।
ਠੀਕ ਹੈ।